ਜੀ, ਤੁਹਾਡਾ ਸਵਾਗਤ ਹੈ ਸਾਡੇ sangrur pendu vlogs channel ਤੇ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਇੱਕ ਨਵੀਂ ਚੀਜ਼ ਬਣਾ ਕੇ, ਜੋ ਕਿ ਆਪਣੇ ਲੱਡੂ ਬਣਾਏ ਨੇਗੇ। ਇਹ ਬਹੁਤ ਹੀ ਵਧੀਆ ਲੱਡੂ ਨੇਗੇ, ਜਿਹੜੇ ਆਪਣੀ ਸਿਹਤ ਵਾਸਤੇ ਬਹੁਤ ਵਧੀਆ ਨੇਗੇ, ਆਪਣੀ ਅੱਖਾਂ ਵਾਸਤੇ, ਜਿਵੇਂ ਪ੍ਰੋਟੀਨ ਇਹਨਾਂ ਦੇ ਵਿੱਚ, ਕੈਲਸ਼ੀਅਮ ਹੈਗਾ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਤੋਂ ਬਣਦੇ ਨੇ ਉਹ ਵਧੀਆ ਚੀਜ਼ਾਂ ਨੇ ਸਾਰੀਆਂ। ਇਹ ਜਿਵੇਂ ਕੋਈ ਡਾਈਟ ਕਰਦਾ ਪਤਲਾ ਹੋਣਾ ਵਾਸਤੇ, ਉਹਦੇ ਵਾਸਤੇ ਵੀ ਵਧੀਆ ਨੇਗੇ ਇਹ ਚੀਜ਼ਾਂ ਜਿਹੜੀਆਂ 'ਚ ਪੈਂਦੀਆਂ ਨੇ। ਕੋਈ ਜ਼ਿਆਦਾ ਇਹਦੇ ਵਿੱਚ ਕੋਈ ਸਮਾਨ ਨਹੀਂ ਪਾਉਣਾ ਆਪਾਂ ਨੇ, ਕੋਈ ਘਿਓ ਨਹੀਂ ਪਾਉਣਾ ਹੈਗਾ। ਬਹੁਤ ਜਿਵੇਂ ਕਿਸੇ ਦੇ ਗੋਡੇ ਦੁਖਦੇ ਨੇਗੇ ਜਾਂ ਢੂਹੀ 'ਚ ਦਰਦ ਹੁੰਦਾ ਜਾਂ ਨਿਗਾਹ ਘੱਟ ਹੈਗੀ, ਜਿਵੇਂ ਆਪਾਂ ਕਾਜੂ ਬਦਾਮ ਪਾਉਂਦੇ, ਇਹਨਾਂ ਵਾਸਤੇ, ਇਹਨਾਂ ਸਾਰੀਆਂ ਚੀਜ਼ਾਂ ਵਾਸਤੇ ਬਹੁਤ ਵਧੀਆ ਨੇਗੇ। ਹਾਂਜੀ, ਜੇ ਤੁਸੀਂ ਇੱਕ ਮਹੀਨਾ ਇਹਨਾਂ ਨੂੰ ਲਗਾਤਾਰ ਖਾਵੋਗੇ, ਜਿਵੇਂ ਸਵੇਰੇ ਜਿਵੇਂ ਆਪਾਂ ਚਾਹ ਨਾਲ ਇੱਕ ਲੱਡੂ ਜੇ ਆਪਾਂ ਰੋਜ਼ ਖਾਈਏ ਨਾ, ਤਾਂ ਤੁਹਾਨੂੰ ਆਪਣੇ ਆਪ ਪਤਾ ਲੱਗੂਗਾ ਆਪਣੇ ਸਰੀਰ ਦੇ ਵਿੱਚ ਵੀ ਕੀ ਫਰਕ ਆ ਰਿਹਾ ਹੈਗਾ। ਥਕਾਵਟ ਤੁਹਾਡੀ ਇਹਦੇ ਨਾਲ ਬਹੁਤ ਜ਼ਿਆਦਾ ਦੂਰ ਹੁੰਦੀ ਹੈਗੀ। ਜਿਵੇਂ ਆਪਣੇ ਘਰ ਦੇ ਵਿੱਚ ਰਹਿੰਦੀਆਂ ਔਰਤਾਂ ਜਿਵੇਂ ਥਕਾਵਟ ਮਹਿਸੂਸ ਕਰਦੇ ਆਪਾਂ ਕੰਮ ਕਰਨ ਲੱਗੇ, ਉਹਦੇ ਵਾਸਤੇ ਬਹੁਤ ਵਧੀਆ ਚੀਜ਼ ਹੈਗੀ। ਅਤੇ ਤੁਹਾਨੂੰ ਦਿਖਾਉਂਦੇ ਅੱਗੇ ਵੀ ਇਹ ਕਿਵੇਂ ਬਣਦੇ ਨੇ, ਕਿਹੜੀਆਂ ਕਿਹੜੀਆਂ ਚੀਜ਼ਾਂ ਤੋਂ ਬਣਦੇ ਨੇ। ਆਓ ਮੇਰੇ ਨਾਲ। ਹਾਂਜੀ, ਆਪਾਂ ਇਹ ਲੱਡੂ ਬਣਾਵਾਂਗੇ। ਪਹਿਲਾਂ ਆਪਾਂ ਨੇ ਮਖਾਣੇ ਲੈਣੇ ਨੇਗੇ, ਇੰਨੇ ਵੀ ਮਤਲਬ ਕਿ ਇੱਕ ਡੋਂਗਾ ਸਾਰਾ ਭਰ ਕੇ ਲੈ ਲੈਣਾ ਹੈਗਾ। ਅਤੇ ਆਹ ਖਰਬੂਜੇ ਦੇ ਬੀ, ਇਹਨੂੰ ਉਹ ਵੀ ਕਹਿੰਦੇ ਨੇਗੇ ਮਗਜ਼, ਅਤੇ ਕਾਜੂ ਬਦਾਮ ਲੈਣੇ। ਅਤੇ ਇਹਦੇ ਵਾਸਤੇ ਆਪਾਂ ਨੂੰ ਇੰਨਾ ਕੁ ਗੁੜ ਚਾਹੀਦਾ ਅਤੇ ਆਪਾਂ ਨੂੰ ਇੱਕ ਆਹ ਖੋਪੇ ਦਾ ਬਰੂਦਾ ਚਾਹੀਦਾ ਹੈਗਾ। ਬਰੂਦਾ ਕਹਿੰਦੇ
ਗ੍ਰਾਈਂਡ ਕਰਿਆ ਹੋਇਆ।
ਇੱਕ ਆਪਾਂ ਲੈਣਾ ਦੇਸੀ ਘਿਓ। ਦੇਸੀ ਘਿਓ ਆਪਣੇ ਘਰ ਦਾ ਤਿਆਰ ਕਰਿਆ ਹੋਇਆ ਅਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵੀ ਇਹ ਕਿਵੇਂ ਬਣਦੇ ਨੇ। ਹਾਂਜੀ, ਆਪਾਂ ਨੇ ਕੜਾਹੀ ਦੇ ਵਿੱਚ ਦੇਸੀ ਘਿਓ ਪਾ ਲੈਣਾ ਇੱਕ ਵੱਡਾ ਚਮਚਾ। ਇਹਦੇ ਵਿੱਚ ਆਪਾਂ ਕਾਜੂ ਬਦਾਮ ਭੁੰਨਾਂਗੇ। ਭੁੰਨ ਕੇ ਵਧੀਆ ਲੱਗਦੇ ਨੇ, ਥੋੜ੍ਹੇ ਜਿਹੇ ਰੋਸਟ ਜਿਹੇ ਹੋ ਜਾਂਦੇ ਨੇ ਜਦੋਂ, ਫਿਰ ਨਾਲ ਇਹ ਜਦੋਂ ਆਪਾਂ ਇਹਨਾਂ ਨੂੰ ਪੀਸਾਂਗੇ ਵਧੀਆ ਪੀਸੇ ਜਾਣਗੇ, ਨਾਲ ਇਹਦਾ ਟੇਸਟ ਵਧੀਆ ਹੋ ਜਾਂਦਾ ਇਹਦੇ ਨਾਲ, ਦੇਸੀ ਘਿਓ ਨਾਲ। ਹਾਂਜੀ, ਆਪਾਂ ਇਹਨੂੰ ਬਸ 2 ਕੁ ਮਿੰਟ ਭੁੰਨਾਂਗੇ, ਜਿੰਨਾ ਚਿਰ ਇਹਨਾਂ ਦਾ ਥੋੜ੍ਹਾ ਜਿਹਾ ਹਲਕਾ ਜਿਹਾ ਰੰਗ ਚੇਂਜ ਹੋ ਜਾਂਦਾ, ਫਿਰ ਆਪਾਂ ਇਹਨਾਂ ਨੂੰ ਲਾਹ ਲਾਂਗੇ। ਹਾਂਜੀ, ਆਹ ਦੇਖੋ ਆਪਣੇ ਇਹ ਭੁੰਨੇ ਗਏ, ਹੁਣ ਆਪਾਂ ਇਹਨਾਂ ਨੂੰ ਕੱਢ ਲਾਂਗੇ। ਗੈਸ ਕਰ ਦਾਂਗੇ ਆਪਾਂ ਬੰਦ। ਜੀ, ਆਪਾਂ ਉਸੇ ਘਿਓ ਦੇ ਵਿੱਚ ਆਹ ਗ੍ਰਾਈਂਡ ਕਰਿਆ ਹੋਇਆ ਖੋਪਾ ਆਪਣਾ ਇਹ ਪਾ ਦਾਂਗੇ। ਇਹਨੂੰ ਆਪਾਂ ਨੇ ਜ਼ਿਆਦਾ ਨਹੀਂ ਭੁੰਨਣਾ, ਕਿਉਂਕਿ ਇਹ ਹਲਕਾ ਜਿਹਾ ਸੇਕ ਲਵਾਵਾਂਗੇ ਇਹਨੂੰ ਵੀ। ਅਤੇ ਆਪਾਂ ਆਹ ਮਗਜ਼ ਪਾ ਦਾਂਗੇ, ਇਹਨਾਂ ਨੂੰ ਵੀ ਹਲਕਾ ਜਿਹਾ ਸੇਕ ਲਵਾਵਾਂਗੇ। ਫਿਰ ਆਪਾਂ ਇਹਨਾਂ ਨੂੰ ਸਾਰੇ ਨੂੰ ਪੀਸ ਲਾਂਗੇ। ਹਾਂਜੀ, ਆਪਾਂ ਇੱਕ ਚਮਚਾ ਘਿਓ ਦਾ ਪਾ ਲਾਂਗੇ। ਉਹ ਸਮਾਨ ਸਾਰਾ ਆਪਾਂ ਨੇ ਭੁੰਨ ਲਿਆ ਬਹੁਤ। ਅਤੇ ਇਹਦੇ ਵਿੱਚ ਆਪਾਂ ਮਖਾਣੇ ਭੁੰਨਾਂਗੇ, ਫੁੱਲ ਪਤਾਸੇ ਜਾਂ ਮਖਾਣੇ।
ਇਹਨਾਂ ਨੂੰ ਵੀ ਆਪਾਂ ਹਲਕਾ ਜਿਹਾ ਸੇਕ ਲਵਾਵਾਂਗੇ, ਕਿਉਂਕਿ ਫਿਰ ਇਹ ਪੀਸੇ ਵਧੀਆ ਜਾਂਦੇ ਨੇ ਜਦੋਂ ਆਪਾਂ ਇਹਨਾਂ ਨੂੰ ਸੇਕ ਲਵਾ ਲੈਂਦੇ ਹਾਂ। ਹਾਂਜੀ, ਆਪਾਂ ਨੇ ਮਖਾਣੇ ਵੀ ਜਿਹੜੇ ਉਹ ਭੁੰਨ ਲਏ ਅਤੇ ਆਪਾਂ ਨੇ ਚੈੱਕ ਕਰ ਲੈਣਾ, ਜਦੋਂ ਇਹ ਕੜੁੱਕ ਜਿਹੀ ਦੀ ਆਵਾਜ਼ ਕਰਨ, ਐਂ ਟੁੱਟਣ ਜੇ ਲੱਗ ਜਾਣ, ਬਸ ਫਿਰ ਇਹ ਭੁੱਜੇ ਗਏ ਸਮਾਰ ਕੇ, ਚੂਰਾ ਜਿਹਾ ਬਣਨ ਲੱਗ ਜੇ। ਥੋੜ੍ਹੀ ਸੇਕ ਲੱਗਦਾ ਇਹਨੂੰ ਗਰਮ ਕਰਨਾ। ਹੁਣ ਆਪਾਂ ਇਹਨਾਂ ਨੂੰ ਗ੍ਰਾਈਂਡ ਕਰਾਂਗੇ। ਹਾਂਜੀ, ਆਪਾਂ ਪਹਿਲਾਂ ਕਾਜੂ ਬਦਾਮ ਜਿਹੜੇ ਉਹ ਭੁੰਨੇ ਤੇ ਇਹਨਾਂ ਨੂੰ ਗ੍ਰਾਈਂਡ ਕਰ ਲਾਂਗੇ। ਹਾਂਜੀ, ਆਪਾਂ ਨੇ ਇਹਨਾਂ ਨੂੰ ਬਸ ਮੋਟੇ ਰੱਖਣਾ, ਯਾਨੀ ਜ਼ਿਆਦਾ ਨਹੀਂ ਆਪਾਂ ਨੇ ਗ੍ਰਾਈਂਡ ਜੇ ਕਰਨੇ ਵੀ ਜ਼ਿਆਦਾ ਬਰੀਕ ਨਹੀਂ ਕਰਨੇ। ਵਿੱਚ ਬਦਾਮ ਰਹਿ ਗਏ।
ਐਵੇਂ ਸੀ।
ਜ਼ਿਆਦਾ ਇਹਨਾਂ ਦਾ ਉਹ ਨਹੀਂ ਬਣਾਉਣਾ ਪਾਊਡਰ ਜਿਹਾ, ਫਿਰ ਹੀ ਵਧੀਆ ਲੱਗਦੇ ਨੇ ਇਹਦੇ ਵਿੱਚ। ਹਾਂਜੀ, ਆਪਾਂ ਹੁਣ ਜਿਹੜੇ ਮਖਾਣੇ ਨੇ ਇਹਨਾਂ ਨੂੰ ਗ੍ਰਾਈਂਡ ਕਰ ਲਾਂਗੇ। ਹਾਂਜੀ, ਆਪਣੇ ਮਖਾਣੇ ਨੇ ਜਿਹੜੇ ਉਹ ਗ੍ਰਾਈਂਡ ਕਰ ਲਏ, ਆਪਾਂ ਇਹਨਾਂ ਨੂੰ ਇੱਕੋ ਭਾਂਡੇ 'ਚ ਕੱਢ ਲਾਂਗੇ। ਆਹ ਦੇਖੋ ਕਿੰਨੇ ਵਧੀਆ ਹੋ ਗਏ ਇਹ। ਹਾਂਜੀ, ਆਹ ਸਮਾਨ ਆਪਾਂ ਨੂੰ ਜਿਹੜਾ ਆਪਾਂ ਨੇ ਖੋਪੇ ਦਾ ਬਰੂਦਾ ਲਿਆ ਸੀਗਾ, ਇਹਨੂੰ ਗ੍ਰਾਈਂਡ ਕਰਨ ਦੀ ਲੋੜ ਨਹੀਂ ਹੈਗੀ, ਇਹ ਆਪਾਂ ਐਵੇਂ ਪਾ ਲਾਂਗੇ ਇਹਦੇ ਵਿੱਚ। ਇਹਨੂੰ ਸਾਰੇ ਨੂੰ ਆਪਾਂ ਮਿਕਸ ਕਰ ਲਾਂਗੇ। ਤੇ ਹੁਣ ਆਪਾਂ ਬਣਾਉਣੇ ਆ ਗੁੜ ਦੀ ਚਾਹਣੀ, ਉਹ ਪਾਵਾਂਗੇ ਇਹਦੇ ਵਿੱਚ। ਪਾ ਲਾਂ। ਹਾਂਜੀ, ਆਪਾਂ ਨੇ ਥੋੜ੍ਹਾ ਜਿਹਾ ਘਿਓ ਪਾ ਲੈਣਾ ਹੈਗਾ। ਆਪਾਂ ਗੁੜ ਦੀ ਹੁਣ ਚਾਹਣੀ ਬਣਾਉਣੀ ਹੈਗੀ। ਗੁੜ ਪਾ ਕੇ ਫਿਰ ਪਾਣੀ ਪਾਉਣਾ, ਪਤਾ ਹੈ। ਹੁਣ ਆਪਾਂ ਇਹਦੇ ਵਿੱਚ ਗੁੜ ਪਾ ਲਾਂਗੇ। ਬਸ ਆਪਾਂ ਨੇ ਇੰਨਾ ਹੀ ਗੁੜ ਲੈਣਾ, ਕਿਉਂਕਿ ਜ਼ਿਆਦਾ ਮਿੱਠੇ ਜਿਹੇ ਨਹੀਂ ਕਰਨੇ ਹੈਗੇ।
ਪਾਣੀ।
ਹਾਂਜੀ, ਜਿਹੜਾ ਆਪਾਂ ਨੇ ਪਾਣੀ ਪਾਉਣਾ ਇਹ ਦੇਖ ਕੇ ਪਾਉਣਾ। ਜਿਹੜਾ ਆਪਣਾ ਸਮਾਨ ਹੈ ਜਿੰਨਾ ਕੁ ਉਨੀ ਕੁ ਆਪਾਂ ਨੇ ਚਾਹਣੀ ਬਣਾਉਣੀ ਹੈ, ਜਿਹਦੇ ਵਿੱਚ ਉਹ ਬਸ ਮਿਕਸ ਜਿਹਾ ਹੋ ਜੇ। ਮੈਂ ਜਿਹੜਾ ਇਹ ਗੁੜ ਤੀ ਇਹਨੂੰ ਆਪਾਂ ਨੇ ਤੋੜ ਲਿਆ, ਕਿਉਂਕਿ ਸੌਖਾ ਫਿਰ ਉਹ ਹੋ ਜੂਗਾ, ਇਹਦੇ ਵਿੱਚ ਖੁਰ ਜੂਗਾ ਪਾਣੀ 'ਚ। ਹੁਣ ਆਪਾਂ ਇਹਨੂੰ ਗਾੜ੍ਹੀ ਕਰ ਲਾਂਗੇ। ਆਹ ਗੁੜ ਦੇ ਡਲੇ ਨੇ ਜਿਹੜੇ, ਇਹਨੂੰ ਖੋਰ ਲਾਂਗੇ ਸਮਾਰ ਕੇ। ਹਾਂਜੀ, ਜਿਹੜਾ ਆਪਣਾ ਗੁੜ ਤੀਗਾ ਉਹ ਖੁਰ ਗਿਆ ਸਮਾਰ ਕੇ ਇਹਦੇ ਵਿੱਚ। ਅਤੇ ਹੁਣ ਇਹਨੂੰ ਬਸ 1-2 ਮਿੰਟ ਆਪਾਂ ਹੋਰ ਪਕਾਵਾਂਗੇ, ਫਿਰ ਆਪਾਂ ਜਿਹੜਾ ਉਹ ਸਮਾਨ ਸਾਰਾ ਆਪਾਂ ਨੇ ਗ੍ਰਾਈਂਡ ਕਰਿਆ ਉਹਦੇ ਵਿੱਚ ਪਾ ਦਾਂਗੇ। ਗਰਮ ਗਰਮ ਹੀ ਪਾਉਣੀ ਇਹ, ਫੇਰ ਹੀ ਲੱਡੂ ਜੇ ਵੱਟੇ ਜਾਣਗੇ ਉਹਦੇ, ਨਹੀਂ ਤਾਂ ਫਿਰ ਇਹ ਵੱਟੇ ਨਹੀਂ ਜਾਣੇ।
ਹਾਂਜੀ, ਆਪਾਂ ਨੇ ਜਿਹੜਾ ਇਹ ਚਾਸ਼ਣੀ ਬਣਾਈ ਹੈਗੀ, ਇਹਨੂੰ ਗਰਮ ਗਰਮ ਹੀ ਪਾਉਣਾ ਇਹਦੇ ਵਿੱਚ। ਛੇਤੀ ਛੇਤੀ ਹਿਲਾ ਦਾਂਗੇ ਸਾਰੇ ਇਹਨੂੰ ਮਟੀਰੀਅਲ ਨੂੰ। ਇਹਨੂੰ ਚਮਚੇ ਨਾਲ ਹਿਲਾਉਣਾ, ਹੱਥ ਨਹੀਂ ਪਾਉਣਾ ਕਿਉਂਕਿ ਗਰਮ ਹੈ। ਫਿਰ ਆਪਾਂ ਇਹਦੇ ਲੱਡੂ ਬਣਾਵਾਂਗੇ ਹੁਣ। ਹਾਂਜੀ, ਆਪਾਂ ਜਿਹੜੀ ਚਾਸ਼ਣੀ ਵਿੱਚ ਪਾਈ ਤੀ, ਉਹਨੂੰ ਸਮਾਰ ਕੇ ਰਲਾ ਲਿਆ ਤੇ ਮੋਟਾ ਮੋਟਾ ਹੀ ਰੱਖਣਾ ਤੁਸੀਂ ਨੇ। ਜਿਵੇਂ ਦੇਖੋ ਆ ਕਾਜੂ ਕੁਜੂ ਜੇ ਵਿੱਚ ਦੀਂਹਦੇ ਨੇਗੇ, ਐਵੇਂ ਰੱਖਣਾ ਆਪਾਂ ਨੇ ਇਹਨੂੰ। ਤੇ ਆਪਾਂ ਹੁਣ ਇਹਨੂੰ ਵੱਟ ਲਾਂਗੇ। ਥੋੜਾ ਜਿਹਾ ਗਰਮ ਗਰਮ ਹੀ ਵੱਟਣਾ, ਫੇਰ ਹੀ ਲੱਡੂ ਵੱਟੇ ਜਾਣਗੇ, ਨਹੀਂ ਵੱਟੇ ਨਹੀਂ ਜਾਣੇ। ਇਹ ਜਿਵੇਂ ਹੁਣ ਕੋਈ ਡਾਈਟ ਕਰਦਾ, ਉਹਦੇ ਵਾਸਤੇ ਵਧੀਆ ਨੇ, ਕਿਉਂਕਿ ਇਹਦੇ ਵਿੱਚ ਜ਼ਿਆਦਾ ਘਿਓ ਨਹੀਂ ਪੈਂਦਾ। ਇਹ ਜਿਹੜੀਆਂ ਚੀਜ਼ਾਂ ਤੋਂ ਆਪਾਂ ਬਣਾਉਂਦੇ ਆ, ਉਹਨਾਂ ਦੇ ਵਿੱਚ ਪ੍ਰੋਟੀਨ ਨਾਲ ਭਰਪੂਰ ਨੇ ਉਹ ਸਾਰੀਆਂ ਚੀਜ਼ਾਂ, ਜਿਵੇਂ ਕੈਲਸ਼ੀਅਮ ਹੈਗਾ, ਜਿਵੇਂ ਆਪਾਂ ਮਖਾਣੇ ਪਾਉਣੇ, ਉਹਨਾਂ ਦੇ ਵਿੱਚ ਫੁੱਲ ਕੈਲਸ਼ੀਅਮ ਹੁੰਦਾ ਹੈਗਾ। ਜਿਵੇਂ ਕਿਸੇ ਦੇ ਗੋਡੇ ਦੁਖਦੇ ਨੇਗੇ ਜਾਂ ਢੂਹੀ 'ਚ ਦਰਦ ਹੁੰਦਾ ਜਾਂ ਨਿਗਾਹ ਘੱਟ ਹੈਗੀ, ਜਿਵੇਂ ਆਪਾਂ ਕਾਜੂ ਬਦਾਮ ਪਾਉਂਦੇ ਹਾਂ, ਇਹਨਾਂ ਵਾਸਤੇ, ਇਹਨਾਂ ਸਾਰੀਆਂ ਚੀਜ਼ਾਂ ਵਾਸਤੇ ਬਹੁਤ ਵਧੀਆ ਨੇਗੇ। ਹਾਂਜੀ, ਜੇ ਤੁਸੀਂ ਇੱਕ ਮਹੀਨਾ ਇਹਨਾਂ ਨੂੰ ਲਗਾਤਾਰ ਖਾਵੋਗੇ, ਜਿਵੇਂ ਸਵੇਰੇ ਜਿਵੇਂ ਆਪਾਂ ਚਾਹ ਨਾਲ ਇੱਕ ਲੱਡੂ ਜੇ ਆਪਾਂ ਰੋਜ਼ ਖਾਈਏ ਨਾ, ਤਾਂ ਤੁਹਾਨੂੰ ਆਪਣੇ ਆਪ ਪਤਾ ਲੱਗੂਗਾ ਆਪਣੇ ਸਰੀਰ ਦੇ ਵਿੱਚ ਵੀ ਕੀ ਫਰਕ ਆ ਰਿਹਾ ਹੈਗਾ। ਥਕਾਵਟ ਤੁਹਾਡੀ ਇਹਦੇ ਨਾਲ ਬਹੁਤ ਜ਼ਿਆਦਾ ਦੂਰ ਹੁੰਦੀ ਹੈਗੀ। ਜਿਵੇਂ ਆਪਣੇ ਘਰ ਦੇ ਵਿੱਚ ਰਹਿੰਦੀਆਂ ਔਰਤਾਂ ਜਿਵੇਂ ਥਕਾਵਟ ਮਹਿਸੂਸ ਕਰਦੇ ਹਾਂ ਆਪਾਂ ਕੰਮ ਕਰਨ ਲੱਗੇ, ਉਹਦੇ ਵਾਸਤੇ ਬਹੁਤ ਵਧੀਆ ਚੀਜ਼ ਹੈਗੀ।